ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸ਼੍ਰੀ ਚਮਕੌਰ ਸਾਹਿਬ ਤੋਂ ਐਸ.ਵਾਈ.ਐਲ. ਨੇਰ ਨੂੰ ਪੱਕਾ ਬਾਨ ਮਾਰਨ ਵਾਲੇ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ ਅਤੇ ਸ਼ਹੀਦ ਭਾਈ ਚਰਨਜੀਤ ਸਿੰਘ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਹਾਜ਼ਰੀ ਭਰੀ। ਸਰਦਾਰ ਸਿਮਰਨਜੀਤ ਸਿੰਘ ਮਾਨਸ ਮੇਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਮੁੱੱਚੀ ਲੀਡਰਸ਼ਿਪ ਨੇ ਇਸ ਸਮਾਗਮ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਸਿੱਖ ਸ਼ਖਸੀਅਤਾਂ ਨੇ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ। ਉਪਰੰਤ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਵੀ ਕੀਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਇੱਕ ਬਹੁਤ ਇਤਿਹਾਸਿਕ ਸਥਾਨ ਤੇ ਦੋਨੋਂ ਭਾਈਆਂ ਦਾ 8 ਵਰ੍ਹੇ ਮਨਾ ਰਹੇ ਆਂ ਭਾਈ ਬਲਵਿੰਦਰ ਸਿੰਘ ਜਟਾਣੇ ਜੀ ਤੇ ਚਰਨਜੀਤ ਸਿੰਘ ਛੰਨਾ ਜੀ ਇਹ ਇਤਿਹਾਸਿਕ ਕਿਉਂ ਹੈ ਕਿਉਂ ਕਰਕੇ ਇੱਥੇ ਵੱਡੇ ਸਹਿਬ ਜਾਦਿਆਂ ਨੇ ਬਾਬਾ ਜੀਤ ਸਿੰਘ ਨੇ ਤੇ ਬਾਬਾ ਜੁਝਾਰ ਸਿੰਘ ਨੇ ਆਪਣੀ ਸ਼ਹਾਦਤਾਂ ਦਿੱਤੀਆਂ ਉਹਨਾਂ ਨੂੰ ਸ਼ਹਾਦਤਾਂ ਦੇਣ ਦੀ ਕੀ ਲੋੜ ਪਈ ਸੀ जेड़े पहाड़ी राजे उन्होंने बादशाह रंगजेब को शिकायत कीरे राजे है तेरे मतहत है पर जेड़े गुरु गोबिंद सिंह महाराज ने सामू क ਕਿ ਤੁਸੀਂ ਪੰਗਤ ਦੇ ਵਿੱਚ ਪਰਸਾਤਾ ਸਕੋ ਜਿੱਥੇ ਅਸੀਂ ਕਿਸੇ ਹੋਰ ਜਾਤ ਦਾ ਪਰਛਾਵਾਂ ਆਪਣੇ ਉੱਤੇ ਨਹੀਂ ਪੈਣ ਦਿੰਦੇ ਤੇ ਜੇ ਤੇਰੇ ਰੱਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਅਨੈਦਾ ਦੇਸ਼ ਸਿੱਖ ਕੌਮ ਦੇ ਲਈ ਮੰਗ ਰੇ ਸੋ ਇਤਿਹਾਸ ਦੇ ਵਿੱਚ ਖਾਲਸਾ ਦੀ ਗੱਲ ਪਹਿਲੀ ਵਾਰੀ ਆਉਂਦੀ ਹੈ ਤੇ ਮੂਹ ਹੋਈ ਹੈ ਪਹਾੜੀ ਰਾਜਿਆਂ ਤੋਂ ਸੋ ਜੜੀਆਂ ਸ਼ਹਿਰਾਂ ਢੋਣਾਂ ਨੇ ਦਿੱਤੀਆਂ ਹੈਗੀਆਂ ਇੱਥੇ

ਉਸ ਦੀ ਮੰਗ ਪੂਰੀ ਤਰ੍ਹਾਂ ਨਹੀਂ ਕੀਤੀ ਹੈਗੀ ਉਸ ਤੋਂ ਬਾਅਦ ਜਿਹੜੋ ਇੰਦਰਾ ਗਾਂਧੀ ਕਾਂਗਰਸ ਤੇ ਭਾਜਪਾ ਦਾ ਮਨ ਖੱਟਾ ਹੋ ਗਿਆ ਸੀ ਤੇ ਫੌਜਾਂ ਨੂੰ ਦਰਬਾਰ ਸਾਹਿਬ ਦੇ ਉੱਤੇ ਲਾਉਣਾ ਚਾਹੁੰਦੀਆਂ ਸੀ ਤੇ ਸнт ਜਨਰਲ ਸਿੰਘ ਭਿੰਡਰਾਵਾਲਿਆਂ ਦਾ ਹੁਕਮ ਸੀ ਕੀ ਜੇ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਲੱਗ ਜਾਣਗੀਆਂ ਤਾਂ ਖਾਲਸਾਣ ਦਾ ਨਹੀਂ ਪੱਥਰ ਰੱਖਿਆ ਜਾਊਗਾ ਸੋ ਸਾਧ ਸੰਗਤ ਜੀ ਇਹ ਸਾਡੀ ਮਨ ਦਾ ਟਿਕਾਉ ਹੌਸਲਾ ਨਹੀਂ ਹੈ ਕਿ ਅਸੀਂ ਖਾਲਸਾਣ ਮੰਗਦੇ ਹਾਂ

ਚੇਚਰਨਜੀਤ ਸਿੰਘ ਕਰਨੇ ਇਹਨਾਂ ਨੇ ਸਾਡੇ ਪਾਣੀਆਂ ਨੂੰ ਬਚਾਉਣ ਦੇ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ ਕਿਉਂ ਕਰਕੇ ਉਸ ਵੇਲੇ ਸਰਕਾਰ ਐਸਪਾਈਨ ਨਹਿਰ ਕੱਢ ਕੇ ਹਰਿਆਣੇ ਨੂੰ ਸਾਡਾ ਪਾਣੀ ਹੋਰ ਦੇਣਾ ਚਾਹੁੰਦੀ ਸੀ ਪਰ ਇਹ ਵੀਰਾਂ ਨੇ ਸਿੱਖ ਕੌਮ ਦੀ ਖਾਸ ਦੇ ਮੁਤਾਬਕ ਸਿੱਖ ਕੌਮ ਦੀ ਨਮਾਇੰਦਗੀ ਕਰਦੇ ਆ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਅੱਜ ਤੱਕ ਐਸਆਈਐਲ ਫਾਈਨੈਂਸ ਨਹੀਂ ਚੱਲਦੀ ਇਹ ਪਾਣੀਆਂ ਦਾ ਕਾਨੂੰਨ ਇੰਟਰਨੈਸ਼ਨਲ ਜਿਹੜਾ ਇੰਡੀਆ ਦਾ ਸੰਵਿਧਾਨ ਵੀ ਮੰਨਦਾ ਹੈ ਰਿਪੇਰੀਅਨ ਲਾਅ ਨੂੰ ਉਹ ਕਹਿੰਦਾ ਹੈ ਕਿ ਜਿਹੜੇ ਸੂਬੇ ਦੀ ਧਰਤੀ ਦੇ ਵਿੱਚੋਂ ਨਦੀ ਵਹਿੰਦੀ ਹੈ ਉਸੇ ਸੂਬੇ ਦਾ ਹੱਕ ਹੁੰਦਾ ਹੈ ਉਹਨਾਂ ਦੇ ਪਾਣੀਆਂ ਦਾ ਜੀਹਦਾ ਮਤਲਬ ਹੈ ਕੀ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਵਿੱਚੋਂ ਜਿਹੜੇ ਪਾਣੀ ਦੇ ਦਰਿਆ ਸਤਲੁਜ ਬਿਆਸ ਰਾਵੀ ਚਨਾਬ ਇਹ ਇਹਨਾਂ ਸੂਬਿਆਂ ਦੇ ਵਿੱਚੋਂ ਨਹੀਂ ਵਹਿੰਦੇ ਕਾਨੂੰਨੀ ਤੇ ਇੰਟਰਨੈਸ਼ਨਲ ਕਾਨੂੰਨ ਦੇ ਮੁਤਾਬਕ ਇਹਨਾਂ ਦਾ ਹੱਕ ਨਹੀਂ ਹੈ ਜੇ ਹੱਕ ਹੈਗਾ ਜਿਆਦਾ ਤਾਂ ਪਾਕਿਸਤਾਨ ਦਾ ਹੱਕ ਇਹਨਾਂ ਪਾਣੀਆਂ ਦੇ ਉੱਤੇ ਦਿੱਲੀ ਹਰਿਆਣਾ ਤੇ ਰਾਜਸਥਾਨ ਤੋਂ ਜ਼ਿਆਦਾ ਛੁੱਕਰ ਕੇ ਇਸ ਥੰਨੇ ਦਰਿਆ ਚਰ ਦਰਿਆ ਆਖਰ ਪਾਕਿਸਤਾਨ ਦੇ ਵਿੱਚ ਜਾ ਕੇ ਦਰਿਆ ਸਿੰਧਸ ਦੇ ਨਾਲ ਰਲ ਜਾਂਦੇ ਆ ਸੋ ਇਹਨਾਂ ਦੀ ਜਿਹੜੀ ਕੁਰਬਾਨੀ ਹੈ ਇਹ ਅਸੀਂ ਕਦੇ ਭੁੱਲ ਨਹੀਂ ਸਕਦੇ ਹੈਗੇ ਬਹੁਤ ਭਾਰੀ ਕੁਰਬਾਨੀ ਇਹਨਾਂ ਨੇ ਕੀਤੀ ਹੈ ਤੇ ਖਾਨਸਤਾਨ ਮੰਗਣਾ ਇੰਟਰਨੈਸ਼ਨਲ ਸਿਰਫ ਨੂਨ ਦੇ ਮਤਲਬ ਪਾਇਆ ਜਾਇਜ਼ ਹੈ ਪਰ ਅੱਜ ਮੋਦੀ আর এসএস বিজেপি ਸਰਕਾਰ ਨੇ ਜਿਹੜਾ ਸਿੱਖ ਲੀਡਰ ਖਾਲਸਾਣ ਦੀ ਗੱਲ ਕਰਦਾ ਹੈ ਆਜ਼ਾਦੀ ਦੀ ਗੱਲ ਕਰਦਾ ਹੈ ਉਸ ਨੂੰ ਭਾਜਪੀ ਮੋਦੀ ਸਰਕਾਰ ਨੇ ਫੌਜ ਨੂੰ ਤੇ ਜਸੂਸੀ ਏਜੰਸੀਆਂ ਨੂੰ ਹੁਕਮ ਦਿੱਤੇ ਹੈ ਕਿ ਇਹਨਾਂ ਨੂੰ ਮਾਰ ਦਿਓ ਐਸੇ ਕਰਕੇ ਸਾਡੇ ਕੈਨੇਡਾ ਦੇ ਵਿੱਚ ਭਾਈ ਹਰਜੀਪ ਸਿੰਘ ਨਿੱਜੜ ਨੂੰ ਭਾਈ ਰਿਪਦਮ ਸਿੰਘ ਮਲਕ ਨੂੰ ਤੇ ਭਾਈ ਸ਼ਫਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਬਰਵਾਦ ਦਿੱਤਾ ਤੇ ਕੈਨੇਡਾ ਦੀ ਸਰਕਾਰ ਨੇ ਬਹੁਤ ਭਾਰੀ ਅਲੰਬਰ ਦਿੱਤਾ ਤੇ ਆਪਣੀ ਪਾਰਲੀਮੈਂਟ ਦੇ ਵਿੱਚ ਵੀ ਉਨਾਂ ਨੇ ਮਥੇ ਪਾਸ ਕੀਤੇ ਹੈ ਕਿ ਇੰਡੀਆ ਦੀ ਸਰਕਾਰ ਨੇ ਇਹਨਾਂ ਨੂੰ ਸ਼ਹੀਦ ਕੀਤਾ ਹੈ ਬਰਤਾਨੀਆਂ ਦੇ ਵਿੱਚ ਅਫਤਾਰ ਸੈਂਟ ਠੰਡੇ ਨੂੰ ਸ਼ਹੀਦ ਕਰ ਦਿੱਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸੈਂਟ ਪੰਜਵੜ ਨੂੰ ਦੇ ਲਖਬੀਰ ਸਿੰਘ ਰੋਡੇ ਨੂੰ ਸ਼ਹੀਦ ਕਰ ਦਿੱਤਾ ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਸੈਂਟਰ ਮੋਦੀ ਜੀ ਸਰਕਾਰ ਨੇ ਸ਼ਹੀਦ ਕਰਾਇਆ ਮੈਂ ਸਿੱਧਾ ਇਲਜ਼ਾਮ ਮੋਦੀ ਸਰਕਾਰ ਦੇ ਉੱਤੇ ਚੂਲ ਲਗਾਉਂਦਾ ਹਾਂ ਕਿ ਕਰਤੇ ਮੋਦੀ ਨੇ ਇੱਕ ਬਿਆਨ ਦਿੱਤਾ ਕਿ ਪਹਿਲਾਂ ਜਿਹੜੇ ਸਿੱਖ ਖਾਲਸਤਾਨ ਦੀ ਮੰਗ ਕਰਦੇ ਸੀ ਤੇ ਹਿੰਦੁਸਤਾਨ ਇੰਡੀਆ ਨੂੰ ਛੱਡ ਕੇ ਚਲੇ ਜਾਂਦੇ ਸੀ ਸਾਡੇ ਇੰਡੀਆ ਦੀਆਂ ਸਰਕਾਰਾਂ ਜਿੱਥੇ ਉਹ ਜਾ ਕੇ ਪਨਾਹ ਲੈਂਦੇ ਸੀ ਉਸ ਮੁਲਕਾਂ ਨੂੰ ਸ਼ਿਕਾਇਤ ਲਾਉਂਦੇ ਸੀਗੇ ਪਰ ਮੋਦੀ ਕਹਿੰਦਾ ਹੁਣ ਨਹੀਂ ਹੁਣ ਅਸੀਂ ਸਿੱਧਾ ਇਹਨਾਂ ਨੂੰ ਟੱਕਰਦੇ ਹਾਂ ਜਿਹੜੇ ਸ਼ਹੀਦ ਕੀਤੇ ਉਹਨਾਂ ਦੇ ਮੈਂ ਨਾਂ ਲੈ ਆ ਇੱਕ ਜਿਵੇਂ ਸ਼ਹੀਦ ਕੀਤੇ ਜਾਂਦੇ ਐ ਜਿਹੜੀ ਸੈਂਟਰ ਪ੍ਰਾਈਮ ਮਿਨਿਸਟਰ ਦੀ ਕੈਬਨਿਟ ਹੁੰਦੀ ਐ ਉਹਦੇ ਵਿੱਚ ਇੱਕ ਸਕਿਉਰਿਟੀ ਕਮੇਟੀ ਐ ਉਹਦੇ ਵਿੱਚ ਮੱਥਾ ਰੱਖਿਆ ਜਾਂਦਾ ਹੈ ਕਿ ਇਹ ਸਿੰਘ ਨੂੰ ਅਸੀਂ ਸ਼ਹੀਦ ਦਾ ਕਤਲ ਕਰਨਾ ਹੈ ਜਦੋਂ ਥੋਪਾ ਸੁਣਦੇ ਫਿਰ ਖੁਫੀਆ ਏਜੰਸੀਆਂ ਨੂੰ ਰੌਣ ਨੂੰ ਹੁਕਮ ਮਿਲਦੀ ਹੈ ਕਿ ਹੁਣ ਤੁਸੀਂ ਇਹਨਾਂ ਨੂੰ ਸ਼ਹੀਦ ਕਰ ਦਿਓ ਇਹਦੇ ਤੇ ਕੈਨੇਡਾ ਨੇ ਅਮਰੀਕਾ ਨੇ ਬੜਾ ਲੰਬਾ ਇੰਡੀਆ ਨੂੰ ਦਿੱਤਾ ਹੈ ਅਮਰੀਕਾ ਦੇ ਵਿੱਚ ਜਿਹੜੇ ਰਾਈ ਸਮਾਰਿਤ ਰਹਉਂਦੇ ਐ ਪੰਨੂ ਸਾਫ ਉਹਨਾਂ ਨੂੰ ਮਾਰਨ ਦੀ ਦਲੀਲ ਬਣਾ ਲਈ ਸੀ ਪਰ ਅਮਰੀਕਾ ਦੀ ਜਿਹੜੀ ਖੁਫੀਆ ਏਜੰਸੀ ਐ ਉਹ ਇੰਨੀ ਤੇਜ਼ ਹੈ ਕਿ ਉਸ ਨੇ ਸਾਰੇ ਟੈਲੀਫੋਨ ਸਾਰੇ ਵਾਇਰਲੈਸ ਰਿਕਾਰਡ ਕਰ ਲਏ ਜਿਹੜੇ ਹੁਕਮ ਅਮਰੀਕਾ ਦੇ ਬਦਮਾਸ਼ਾਂ ਨੂੰ ਗੈਂਗਸਟਰਾਂ ਨੂੰ ਜਾ ਰਹੇ ਸੀਗੇ ਕਿ ਅਸੀਂ ਇੰਨੇ ਪੈਸੇ ਦਵਾਂਗੇ ਜੇ ਪੰਨੂ ਨੂੰ ਤੁਸੀਂ ਸ਼ਹੀਦ ਕਰੋਗੇ ਬਾਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕਰਨ ਦੇ ਲਈ ਹਿੰਦੁਸਤਾਨ ਨੇ ਉਹਨਾਂ ਮੁਲਕਾਂ ਦੀ ਬਾਦਸ਼ਾਹੀ ਤੋੜਤੀ ਹੈ ਜਿਹੜਾ ਕਿ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਜੁਰਮ ਹੁੰਦਾ ਫਰਜ਼ ਕਰ ਲੋ ਕਿ ਅੱਜ ਇੰਡੀਆ ਨੇ ਸ਼ਰਨ ਤਿੱਬਤ ਦੇ ਧਾਰਮਿਕ ਲੀਡਰ ਦਲਾਈ ਲਾਮਾ ਸਾਹਿਬ ਨੂੰ ਦਿੱਤੀ ਹੈ ਬੰਗਲਾਦੇਸ਼ ਦੀ ਬੇਗਮ ਸਾਹਿਬ ਨੂੰ ਦਿੱਤੀ ਹੈ ਜੇ ਇਹਨਾਂ ਦੋਨਾਂ ਦੇ ਉੱਤੇ ਕੋਈ ਵਾਰ ਕਰੂਗਾ ਤਾਂ ਇੰਡੀਆ ਦੇ ਜਿਹੜੀ ਸੋਵਰੇਨਿਟੀ ਬਾਦਸ਼ਾਹੀ ਹੈ ਇੱਕ ਤਾਂ ਇਹ ਟੁੱਟੂਗੀ ਦੂਜਾ ਇਹ ਸਰਕਾਰ ਦੀ ਬੇਇੱਜ਼ਤੀ ਬਹੁਤ ਹੋਊਗੀ ਕਿ ਜਿਸ ਨੂੰ ਇੰਨੇ ਪੜਾ ਦਿੱਤੀ ਹੈ ਉਹਨਾਂ ਦੀ ਇੰਡੀਆ ਰੱਖਿਆ ਨਹੀਂ ਕਰ ਸਕਿਆ ਸੋ ਇਹ ਸਾਰੀ ਚੀਜ਼ ਤੁਹਾਡੇ ਸਾਹਮਣੇ ਮੈਂ ਰੱਖੀ ਹੈ ਕਿ ਹਿੰਦੁਸਤਾਨ ਇੰਡੀਆ ਨੇ ਕਿਸ ਤਰੀਕੇ ਦੇ ਨਾਲ ਇਹ ਸਿੱਖ ਸ਼ਹੀਦ ਕਰਾਇਆ ਸਿੱਖ ਕਦੇ ਚੁੱਪ ਕਰਕੇ ਨਹੀਂ ਬੈਠਦੇ ਮੈਂ ਪੜਿਆ ਸਾਰਾ ਕੁਝ ਕੀਤਾ ਮੱਸਾ ਰੰਗੜ ਨੇ ਜਦੋਂ ਦਰਬਾਰ ਸਾਹਿਬ ਦੇਤੇ ਕਬਜ਼ਾ ਕੀਤਾ ਸੀ ਤੇ ਸੁਖਾ ਸਿੰਘ ਭਾਈ ਨੇ ਤੇ ਮਹਤਾਬ ਸਿੰਘ ਭਾਈ ਨੇ ਉਹ ਸਖਾਤ ਮਾ ਕਰ ਦਿੱਤਾ ਸੀਗਾ ਇਹ ਸਿੱਖਾਂ ਦੇ ਲੀਡਰ ਜਿਵੇਂ ਮੋਦੀ ਦੀ ਸਰਕਾਰ ਨੇ ਹੁਕਮ ਦਿੱਤੇ ਆ ਖੁੱਗੀਆਂ ਏਜੰਸੀਆਂ ਨੂੰ ਕਿ ਇਹ ਸਿੱਖਾਂ ਨੂੰ ਜਾ ਕੇ ਮਾਰ ਦਿਓ ਸਿੱਖਾਂ ਦੇ ਵਿੱਚ ਇਹੋ ਜੀ ਰਵਾਇਤ ਨਹੀਂ ਹੈ ਇਹ ਪਤਾ ਨਹੀਂ ਗੁਰੂ ਦੀ ਕੀ ਦਾਤ ਹੈ ਸਿੱਖਾਂ ਦੇ ਵਿੱਚੋਂ ਹੀ ਢੋ ਜਾਂ ਤਿੰਨ ਸਿੰਘ ਉੱਠ ਪੈਂਦੇ ਆ ਔਰ ਉਹ ਜੋ ਸਰਕਾਰ ਕਰਦੀ ਹੈ ਉਹਦਾ ਬਦਲਾ ਲੈਂਦੀ ਹੈ ਇਹ ਪਤਾ ਨਹੀਂ ਕੀ ਗੱਲ ਹੈ ਭਾਈ ਬਿਆਨ ਸਿੰਘ ਸਤਵੰਦ ਸਿੰਘ ਤੇ ਖੇਰ ਸਿੰਘ ਇੰਨਾ ਨੇ ਵੀ ਕਿਸੇ ਨੂੰ ਨਹੀਂ ਦੱਸਿਆ ਜਦੋਂ ਮੈਨੂੰ ਗ੍ਰਿਫਤਾਰ ਕੀਤਾ ਬਹੁਤ ਮੇਰੀ ਪੁੱਛਗਿੱਛ ਹੋਈ ਕੁੱਤੋਂ ਪਲੀਸ ਅਫਸਰ ਹੈ ਤੇਰਾ ਹੱਥ ਇਹਦੇ ਵਿੱਚ ਹੈਗਾ ਮੈਂ ਕਿਹਾ ਨਹੀਂ ਮੇਰਾ ਹੈ ਨਹੀਂਗਾ ਮੈਨੂੰ ਇਹ ਤਿੰਨ ਨਹੀਂ ਮਿਲੇ ਪਰ ਜਿਦੋਂ ਵੀ ਇਹਨਾਂ ਨੇ ਇਹੋ ਜੇ ਕੰਮ ਕਰਨੇ ਹੁੰਦੇ ਆ ਇਹ 2 3 ਸਿੰਘ ਆਪਣੇ ਆਪ ਸਲਾਹ ਕਰਕੇ ਜੇ ਹੋ ਸਕੇ ਦਰਬਾਰ ਸਾਹਿਬ ਜਾ ਕੇ ਅਰਦਾਸ ਕਰ ਦਿੰਦੇ ਆ ਤੇ ਬਾਅਦ ਦੇ ਵਿੱਚ ਕੰਮ ਕਰ ਦਿੰਦੇ ਆ ਤੇ ਮੋਦੀ ਸਾਹਿਬ ਜੀ ਜਿਹੜਾ ਤੁਸੀਂ ਕੰਮ ਇਹ ਖਵਾਇਆ ਇਹਦਾ ਸਿੱਕਾ ਅੱਜ ਨਿਕਲ ਜੇ ਕੱਲ ਨਿਕਲ ਜੇ ਇਹ ਰੱਬ ਵੀ ਜਾਣਦਾ ਸਾਡਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈ ਇਹ ਗੁਰੂ ਸਾਹਿਬ ਨੇ ਬਣਾਵਟ ਸਿੱਖਾਂ ਦੀ ਇਹੋ ਜਿਹੀ ਬਣਾਈ ਹੈ ਕੀ ਬਗੈਰ ਕਿਸੇ ਤੋਂ ਪੁੱਛਿਆ ਬਗੈਰ ਕਿਸੇ ਤੋਂ ਦੱਸਿਆ ਬਗੈਰ ਸੀਆਈਡੀ ਨੂੰ ਪਤਾ ਲੱਗਣ ਨਾ ਆਈਪੀ ਨੂੰ ਨਹੀਂ ਪਤਾ ਲੱਗਦਾ ਰੌਣ ਨੂੰ ਨਹੀਂ ਪਤਾ ਲੱਗਦਾ ਇਹ ਇਸ ਤਰ੍ਹਾਂ ਸਿੱਖ ਐਸਰਾਂ ਦਾ ਬਦਲਾ ਲੈਂਦੇ ਆ ਮੈਂ ਕਿਸੇ ਨੂੰ ਉਤਸ਼ਾਹ ਨਹੀਂ ਕਰ ਰਿਹਾ ਕਿਸੇ ਨੂੰ ਹੱਲਾਸ਼ੀਰ ਨਹੀਂ ਦੇ ਰਿਹਾ ਸਿਰਫ ਸਿੱਖ ਸੰਗਤ ਨੂੰ ਦੱਸ ਰਿਹਾ ਆਪਣੇ ਪੜਾਈ ਜੋ ਮੈਂ ਕੀਤੀ ਹੈ ਕੀ ਇਹ ਕਮਤਿ ਮੇ ਹੁੰਦੇ ਆ ਰੱਬ ਜਾਣਦਾ ਹੈ ਕਿਹੜੇ ਸਿੱਖ ਉੱਠ ਪੈਂਦੇ ਆ ਤੇ ਕੰਮ ਕਰ ਦਿੰਦੇ ਆ ਇਸੇ ਕਰਕੇ ਜਿਹੜੇ ਵਜ਼ੀਰਾਂ ਨੇ ਕੰਮ ਕੀਤਾ ਜਿਨ੍ਹਾਂ ਨੇ ਫੈਸਲੇ ਲਏ ਸਿੱਖਾਂ ਨੂੰ ਮਾਰਨ ਦੇ ਉਹਨਾਂ ਨੂੰ ਜੈ ਪਲਸ ਸਿਕਿਉਰਿਟੀ ਦਿੱਤੀ ਹੈ ਜਿਵੇਂ ਕਿ ਜੈ ਸੰਕਰ ਜੀ ਅਮਰਛਾ ਜੀ ਗਰੇਬ ਜੀ रक्षा वजीर राजनाथ सिंह फिर सिक्योरिटी रक्षा एडवाइजर डॉयल रॉ दे मुखी सिन्हा सबका रॉ मुखी, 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 मुखी गोयल इस सारे ने ਮੀਟਿੰਗ ਦੇ ਵਿੱਚ ਮਤਾ ਪਾਸ ਕੀਤਾ ਕਿ ਇਹ ਸਿੱਖਾਂ ਨੂੰ ਮਾਰਿਆ ਜਾਵੇ ਕਿ ਕੈਨੇਡਾ ਨੇ ਚਾਰ ਦੋਸ਼ੀ ਫੜ ਲਏ ਹੈ ਜਿਨ੍ਹਾਂ ਨੇ ਸਿੱਖ ਉੱਥੇ ਸ਼ਹੀਦ ਕੈਨੇਡਾ ਦੇ ਵਿੱਚ ਪੀਤੇ ਹੈ ਤੇ ਅਮਰੀਕਾ ਨੇ ਅਲੰਬੇ ਦਿੱਤੇ ਹੈ ਕਿ ਅਮਰੀਕਾ ਦੇ ਪੇਸ਼ ਕਰੋ ਜਿਹੜੇ ਜਿਹੜੇ ਬੰਦੇ ਨੇ ਇਹ ਸਲਾਹ ਅਪਣਾਈ ਹੈ ਤੇ ਬੰਦੇ ਮੈਂ ਤੁਹਾਨੂੰ ਸਾਰੇ ਦੱਸ ਤੇ ਹੈ ਕਿ ਕਿਹੜੇ-ਕਿਹੜੇ ਹੈ ਹੁਣ ਇਹ ਅਮਰੀਕਾ ਦੀ ਮਰਜ਼ੀ ਹੈ ਕੀ ਖੜੇ ਰੱਖਿਆ ਦਾ ਵਜ਼ੀਰ ਇੱਕ ਹਫਤਾ ਹੋਇਆ ਅਮਰੀਕਾ ਗਿਆ ਸੀ ਤੇ ਇੰਡੀਆ ਨੇ ਮੰਗ ਕੀਤੀ ਸੀ ਅਮਰੀਕਾ ਨੂੰ ਜਿਹੜਾ ਨਵਾਂ ਜਹਾਜ਼ ਅਸੀਂ ਹਵਾਈ ਜਹਾਜ਼ ਤੇਜਸ ਬਣਾ ਰਹੇ ਹਾਂ ਉਹਦਾ ਸਾਨੂੰ ਅਮਰੀਕਾ ਇੰਜਣ ਦੇਵੇ ਸਾਡੇ ਤੋਂ ਜੈਟ ਇੰਜਣ ਨਹੀਂ ਬਣਦਾ ਪਰ ਰਾਜਨਾਥ ਸਿੰਘ ਰੱਖਿਆ ਵਜੀ ਖਾਲੀ ਹੱਥ ਹੋੜਿਆ ਏ ਅਮਰੀਕਾ ਨੇ ਨਹੀਂ ਦਿੱਤਾ ਇਸੇ ਤਰ੍ਹਾਂ ਇਹ ਸਾਰੇ ਮੁਲਕ ਅੱਜ ਨਰਾਜ ਨੇ ਕਿ ਸਿੱਖ ساری ਦੁਨੀਆ ਦੇ ਵਿੱਚ ਫੈਲੇ ਹੋਏ ਆ ਤੇ ਹਰੇਕ ਮੈਂਬਰ ਪਾਰਲੀਮੈਂਟ ਨੂੰ ਉਹਨਾਂ ਦਾ ਵਾਅ ਪੈਂਦਾ ਅੱਜ ਸਿੱਖਾਂ ਦੀ ਇੰਟਰਨੈਸ਼ਨਲ ਪੱਧਰ ਦੇ ਉੱਤੇ ਬਹੁਤ ਜ਼ਿਆਦਾ ਤਾਕਤ ਵਧੀ ਹੋਈ ਹੈ ਅਸੀਂ ਹੁਣ ਛੋਟੇ ਨਹੀਂ ਰਹੇ ਸਾਨੂੰ ਇਸ ਤਰ੍ਹਾਂ ਇਹ ਮਰਵਾ ਨਹੀਂ ਸਕਦੇ ਨਸਲਕੁਸ਼ੀ ਨਹੀਂ ਕਰ ਸਕਦੇ ਹੈਗੇ ਆਪਾਂ ਜੇ ਗੱਲ ਖਾਲਸਾਨੀ ਅਮਨ ਪਸੰਦ ਤਰੀਕੇ ਦੇ ਨਾਲ ਕਰਾਂਗੇ ਦਲੀਲ ਦੇ ਨਾਲ ਕਰਾਂਗੇ ਤੇ ਇਹਦਾ ਜੁਰਮ ਕੋਈ ਨਹੀਂ ਬਣਦਾ ਹੈਗਾ ਇਹ ਸਾਡੀ ਪਾਰਟੀ ਨੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਇਹ ਇਜ਼ਾਜ਼ਤ ਖਾਸ ਕੀਤੀ ਹੈ ਲੰਬਾ ਸੰਘਰਸ਼ ਹੈ ਤੇ ਮੈਂ ਬਹੁਤ ਰਣੀਆਂ ਚ ਕਿ ਤੁਸੀਂ ਇੱਥੇ ਆ ਕੇ ਦਰਸ਼ਨ ਦਿੱਤੇ ਹੈ ਤੇ ਸੰਧੂ ਸਾਹਿਬ ਨੇ ਮੰਡ ਸਾਹਿਬ ਨੇ ਚੰਦਣਾ ਸਾਹਿਬ ਨੇ ਤੇ ਭਗਵਾਲ ਸਾਹਿਬ ਨੇ ਤੇ ਤੁਸੀਂ ਸਾਰਿਆਂ ਨੇ ਰਣਜੀਤ ਸਿੰਘ ਨੇ ਸਾਰਿਆਂ ਨੇ ਸਾਥ ਦੇ ਕੇ ਅੱਜ ਇਹ ਸ਼ਹਾਦਤ ਦਾ ਦਿਨ ਕਾਮਜਾ ਬਣਾਇਆ ਅਸੀਂ ਜਟਾਣਾ ਸਾਹਿਬ ਦੀ ਭੈਣ ਜਿੰਨਾਂ ਦੇ ਪਡੋਈ

ਗੁਰਚਰਨ ਸਿੰਘ ਜੀ ਦਾ ਕਰਦੇ ਹੈ ਤੇ ਸਾਰਿਆਂ ਦਾ ਕਰਦੇ ਹੈ ਤੁਹਾਡਾ ਖਾਸ ਕਰਕੇ ਸ਼ੀਸ਼ਦਾਂ ਦਾ ਜਿਨ੍ਹਾਂ ਨੇ ਅੱਜ ਟਾਈਮ ਛੱਡ ਕੇ ਇੱਥੇ ਦਰਸ਼ਨ ਦਿੱਤੇ ਹੈ ਤੇ ਆਪਣੇ ਨਾਮ ਦਿੱਤੇ ਹੈ ਸੋ ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਹਮੇਸ਼ਾ ਫਤਿਹ ਜੀ ਆਜ਼ਾਦੀ ਜੀ ਖਾਲਸਾਣ ਦੀ ਫਤਿਹ ਹਰ ਕਰਦੇ ਹੈ ਵਾਈਟ ਜੀ ਕਾ ਖਾਲਸਾ ਵਾਈਟ ਜੀ ਕੀ ਫਤਿਹ